ਖੇਤਾਂ ਵਿੱਚ ਵਰਤੀ ਜਾਣ ਵਾਲੀ ਯੂਰੀਆ ਖਾਦ ਹਰਿਆਣਾ ਤੋਂ ਲਿਆ ਕੇ ਫਗਵਾੜਾ ਨਜ਼ਦੀਕ ਪਿੰਡ ਖਾਟੀ ਦੀ ਇੱਕ ਬੰਦ ਪਈ ਫੈਕਟਰੀ 'ਚ ਅਨਅਧਿਕਾਰਤ ਤੌਰ ਤੇ ਵਰਤੀ ਜਾ ਰਹੀ ਸੀ, ਜਿਸ ਦਾ ਪਰਦਾਫਾਸ਼ ਕਰਦਿਆਂ ਖੇਤੀਬਾੜੀ ਅਫਸਰ ਅਤੇ ਜੀਐਸਟੀ ਟੀਮ ਨੇ ਬੰਦ ਪਈ ਫੈਕਟਰੀ 'ਚ ਛਾਪੇਮਾਰੀ ਕੀਤੀ ਤਾਂ ਮੌਕੇ ਤੋਂ ਪਚਾਨਵੇਂ ਬੋਰੇ ਯੂਰੀਆ ਖਾਦ ਦੇ ਬਰਾਮਦ ਹੋਏ। ਮੀਡੀਆ ਨਾਲ ਗੱਲਬਾਤ ਸਾਂਝੀ ਕਰਦਿਆਂ ਖੇਤੀਬਾੜੀ ਅਫਸਰ ਪਰਮਜੀਤ ਸਿੰਘ ਨੇ ਦੱਸਿਆ ਹੈ ਕਿ ਇਸ ਬੰਦ ਪਈ ਫੈਕਟਰੀ 'ਚ ਪਿਛਲੇ ਕਾਫੀ ਸਮੇਂ ਤੋਂ ਇਹ ਕੰਮ ਚੱਲ ਰਿਹਾ ਸੀ, ਜਦਕਿ ਫੈਕਟਰੀ ਦਾ ਮਾਲਕ ਹਰਿਆਣੇ ਦਾ ਦੱਸਿਆ ਜਾ ਰਿਹਾ ਹੈ। ਉਹਨਾਂ ਇਸ ਗੱਲ ਦਾ ਵੀ ਖੁਲਾਸਾ ਕੀਤਾ ਹੈ ਕਿ ਜੋ ਖਾਦ ਕਿਸੇ ਹੋਰ ਪ੍ਰੋਡਕਟ ਤਿਆਰ ਕਰਨ ਲਈ ਵਰਤ ਰਹੇ ਹਨ, ਇਹ ਪੰਜਾਬ ਦੇ ਕਿਸਾਨਾਂ ਨੂੰ ਬਹੁਤ ਘੱਟ ਰੇਟ ਤੇ ਮਿਲਦੀ ਹੈ, ਪਰ ਇਹ ਲੋਕ ਸਸਤੀ ਖਾਦ ਲਿਆ ਕੇ ਪ੍ਰੋਡਕਟ ਤਿਆਰ ਕਰਦੇ ਹਨ, ਜਿਸ ਨਾਲ ਕਿਸਾਨਾਂ ਨੂੰ ਯੂਰੀਆ ਖਾਦ 'ਚ ਭਾਰੀ ਕਿੱਲਤ ਵੀ ਦੇਖਣ ਨੂੰ ਮਿਲ ਰਹੀ ਸੀ। ਪਰ ਹੁਣ ਖੇਤੀਬਾੜੀ ਵਿਭਾਗ ਵੱਲੋਂ ਤੁਰੰਤ ਐਕਸ਼ਨ ਲੈਂਦਿਆਂ ਫੈਕਟਰੀ ਨੂੰ ਸੀਲ ਕਰ ਦਿੱਤਾ ਗਿਆ ਹੈ ਤੇ ਮਾਲਕ ਖਿਲਾਫ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਅੱਜ ਜਿਹੜਾ ਹੈਗਾ ਆ, ਇੱਥੇ ਖਾਟੀ ਪਿੰਡ ਦੇ ਵਿੱਚ ਫੈਕਟਰੀ ਇਹ ਜੇ ਕੋਈ ਰੇਸਨ ਵਗੈਰਾ ਬਣਾ ਰਹੀ ਹੈ, ਜਿਹੜੀ ਕਿ ਅ, ਇਹ ਅ, ਫੈਵੀਕੋਲ ਵਗੈਰਾ ਤੇ ਇੰਡਸਟਰੀ ਦੇ ਵਿੱਚ, ਮੈਡੀਕਲ ਇੰਡਸਟਰੀ ਦੇ ਵਿੱਚ ਵੀ ਇਹ ਜਿਹੜਾ ਰੇਸਨ ਯੂਜ਼ ਹੁੰਦਾ ਆ। ਉਹਦੇ ਵਿੱਚ ਇਹਨਾਂ ਨੇ ਜਿਹੜਾ ਯੂਰੀਆ ਆ, ਉਹ ਕਮਰਸ਼ੀਅਲ ਯੂਜ਼ ਕਰਨਾ ਹੁੰਦਾ ਹੈ, ਲੇਕਿਨ ਇਹਨਾਂ ਇਹ ਜਿਹੜੇ ਯੂਰੀਆ ਆ, ਇਹ ਐਗਰੀਕਲਚਰ ਗ੍ਰੇਡ ਵਾਲਾ ਯੂਰੀਆ ਜਿਹੜਾ ਉਹ ਵਰਤ ਰਹੇ ਸੀਗੇ, ਜੋ ਕਿ ਇਲੀਗਲ ਹੈ। ਉਹ ਸਿਰਫ ਖੇਤੀਬਾੜੀ ਲਈ ਆਪਾਂ ਵਰਤ ਸਕਦੇ ਆ। ਤੇ ਉਹ- ਉਹਦੀਆਂ ਜਿਹੜੀਆਂ ਹੈਗੀਆਂ ਆ, ਉਹ ਇੱਥੇ ਪਚਾਨਵੇਂ ਬੋਰੀਆਂ ਜਿਹੜੀਆਂ ਹੈਗੀਆਂ ਉਹ ਭਰੀਆਂ ਮਿਲੀਆਂ ਹਨ ਤੇ ਬਾਕੀ ਜਿਹੜੀਆਂ ਹੈਗੀਆਂ ਇੱਕ ਸੌ ਪੈਂਤੀ ਦੇ ਕਰੀਬ ਜਿਹੜੀਆਂ ਹੈਗੀਆਂ ਖਾਲੀ ਬੋਰੀਆਂ ਜਿਹੜੀਆਂ ਹੈਗੀਆਂ ਉਹ ਮਿਲੀਆਂ ਹਨ, ਜੋ ਕਿ ਸੀਜ਼ ਕਰ ਦਿੱਤੀਆਂ ਗਈਆਂ ਹਨ। ਇਹ ਜਿਹੜਾ ਹੈਗਾ ਆ ਆਮ ਰਸਤਾ ਹੈਗਾ ਆ ਤੇ ਇਹਦੇ ਤੇ ਅਕਸਰ ਸਾਡੇ ਵੀ ਜਿਹੜਾ ਹੈਗਾ ਆ ਮੁਲਾਜ਼ਮ ਨਿਕਲਦੇ ਆ, ਹੋਰ ਵੀ ਲੋਕ ਨਿਕਲਦੇ ਆ, ਲੇਕਿਨ ਇਹ ਜਿਹੜੀ ਹੈਗੀ ਸੀਲ ਸੀਗੀ, ਅ, ਫੈਕਟਰੀ ਜਿਹੜੀ ਹੈ ਬੰਦ ਪਈ ਹੁੰਦੀ ਸੀਗੀ। ਇਹ ਇੱਕ ਪਤੇ ਰਾਤ ਬਰਾਤੇ ਜਿਹੜਾ ਹੈਗਾ ਆ ਕਿਤੇ ਇਹਨਾਂ ਵੱਲੋਂ ਚਲਾਇਆ ਜਾਂਦਾ ਸੀ, ਕਿਤੇ ਹਫਤੇ 'ਚ ਇੱਕ ਦਿਨ ਜਾਂ ਦੋ ਦਿਨ, ਇਸ ਤਰ੍ਹਾਂ ਦਾ ਕੋਈ ਜੋ ਇਹਨਾਂ ਨੇ ਦੱਸਣ ਤੇ ਆਇਆ ਆਸੇ ਪਾਸੇ ਤੋਂ ਵੀ ਇਹ ਚਲਾਇਆ ਜਾ ਰਿਹਾ ਸੀਗਾ।
ਬਾਈ ਜੀ, ਆਇਆ ਸਾਹਮ- ਸਾਹਮਣੇ ਆਇਆ ਫੈਕਟਰੀ ਦੇ ਜਿਹੜੇ ਮਾਲਕ
ਸਰ, ਫੈਕਟਰੀ ਮਾਲਕ ਕੌਣ ਹੈ ਜੀ? ਫੈਕਟਰੀ ਮਾਲਕ ਕੌਣ ਹੈ?
ਫੈਕਟਰੀ ਮਾਲਕ ਜਿਹੜਾ ਹੈਗਾ ਆ ਇਹਦਾ ਜਿਹੜਾ ਆ, ਉਹ ਹਰਿਆਣੇ ਨੂੰ ਬਿਲੋਂਗ ਕਰਦਾ ਹੈਗਾ ਆ ਤੇ ਜੀਐਸਟੀ ਟੀਮ ਜਿਹੜੀ ਹੈਗੀ ਆ ਇੰਟੈਲੀਜੈਂਸ ਵਿੰਗ ਦੀ ਲੁਧਿਆਣੇ ਤੋਂ ਵੀ ਆਈ ਹੋਈ ਹੈ, ਜੋ ਕਿ ਇਹਨਾਂ ਦੇ ਜਿਹੜਾ ਪ੍ਰੋਡਕਟ ਅੱਗੇ ਬਣ ਕੇ ਜਾਂਦਾ ਰੇਸਨ ਵਗੈਰਾ, ਉਹ ਕਿੱਥੋਂ ਇਹਨਾਂ ਨੇ ਖਰੀਦਦੇ ਨੇ ਤੇ ਕਿੱਥੇ ਅੱਗੇ ਜਾਂਦਾ ਹੈਗਾ, ਉਹਨਾਂ ਬਾਰੇ ਜਿਹੜਾ ਹੈਗਾ ਆ ਇਹ ਇੱਥੇ ਕਾਰਵਾਈ ਚੱਲ ਰਹੀ ਆ ਹਜੇ।
ਕੌਣ ਹੈ?
ਤੇ ਜਿਹੜੀ ਖੇਤੀਬਾੜੀ ਮਹਿਕਮੇ ਦੀ ਸੀਲ ਵਗੈਰਾ ਅਸੀਂ ਉਹ ਜਿਹੜਾ ਯੂਰੀਆ ਹੈਗਾ ਕਰਕੇ ਤੇ ਐਫ ਆਈ ਆਰ ਦੀ ਜਿਹੜੀ ਹੈਗੀ ਆ ਉਹ ਐਸਐਚਓ ਸਦਰ ਸਰਦਾਰ ਕਿਰਪਾਲ ਸਿੰਘ ਜੀ ਉਹਨਾਂ ਨੂੰ ਜਿਹੜੀ ਹੈ ਉਹ ਦੇ ਦਿੱਤੀ ਗਈ ਹੈ। ਇਹ ਕਾਫੀ ਸਮੇਂ ਤੋਂ ਜਿਹੜੀ ਫੈਕਟਰੀ ਬੰਦ ਲੱਗਦੀ ਸੀਗੀ, ਤੁਸੀਂ ਵੀ ਦੇਖ ਲਓ ਕਿ ਹਾਲਤ ਇਹਦੀ ਬੰਦ ਵਾਲੀ ਸੀਗੀ। ਕਨੈਕਸ਼ਨ ਇਹਦਾ ਕੱਟਿਆ ਹੋਇਆ ਹੈ ਬਿਜਲੀ ਵੱਲੋਂ ਵੀ ਤੇ ਜਨਰੇਟਰ ਤੇ ਚਲਾ ਕੇ ਜਿਹੜਾ ਹੈਗਾ ਆ ਇਹ ਰਾਤ ਬਰਾਤੇ ਕੰਮ ਕਿਤੇ ਕਰਦੇ ਸੀਗੇ।
ਕਾਫੀ ਟਾਈਮ ਹੋ ਗਿਆ ਅਫਸਰ ਸਾਹਿਬ ਤੁਸੀਂ ਅੰਦਰ ਲੱਗਿਆ ਹੁਣ ਟਾਈਮ, ਕਿੰਨੀ ਕੁ ਲੇਬਰ ਹੈ ਔਰ ਕਿੰਨਾ ਕੁ ਲੱਗਦਾ ਤੁਹਾਨੂੰ ਵੀ ਕੰਮ ਕਰਦੇ ਹੋਣਗੇ ਇਹ?
ਲੇਬਰ ਇਹਨਾਂ ਦੇ ਚਾਰ ਤੋਂ ਪੰਜ ਜਿਹੜੇ ਹੈ ਲੇਬਰ ਵਾਲੇ ਬੰਦੇ ਹੈਗੇ ਆ ਤੇ ਆਸੇ-ਪਾਸੋਂ ਵੀ ਜਿਹੜਾ ਹੈਗਾ ਟਾਈਮ ਟੂ ਟਾਈਮ ਬੁਲਾ ਕੇ ਇਹ ਆਪਣਾ ਕੰਮ ਜਿਹੜਾ ਰਾਤ ਬਰਾਤੇ ਤੇ ਕਰਦੇ ਸੀਗੇ।
ਸਰ, ਰੇਡ ਦੌਰਾਨ ਰੇਡ ਦੌਰਾਨ ਕੰਮ ਚੱਲਦਾ ਮਿਲਿਆ ਸੀ ਜਾਂ ਕਿੱਦਾਂ ਬੰਦ ਸੀ ਇਹ?
ਰੇਡ ਦੌਰਾਨ ਜਿਹੜਾ ਹੈਗਾ ਜੀਐਸਟੀ ਦੀ ਰੇਡ ਦੌਰਾਨ ਜਿਹੜਾ ਹੈਗਾ ਉਹਨਾਂ ਨੂੰ ਰਾਤ ਨੂੰ ਕਰੀਬ ਇੱਕ ਦਾ ਦੋ ਵਜੇ ਦੇ ਜਿਹੜਾ ਰੇਡ ਵੱਜੀ ਆ ਤੇ ਉਦੋਂ ਜਿਹੜਾ ਹੈਗਾ ਇਹਨਾਂ ਦੇ ਕੰਮ ਚੱਲਦਾ ਮਿਲਿਆ।
ਨਹੀਂ ਜਦੋਂ।
ਉਧਰ ਇਸ ਸੰਬੰਧੀ ਡੀਐਸਪੀ ਫਗਵਾੜਾ ਕਿਹਾ ਹੈ ਕਿ ਖੇਤੀਬਾੜੀ ਵਿਭਾਗ ਵੱਲੋਂ ਦਿੱਤੀ ਗਈ ਸ਼ਿਕਾਇਤ ਤੇ ਫੈਕਟਰੀ ਮਾਲਕ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਇਹ ਕੱਲ੍ਹ ਐਗਰੀਕਲਚਰ ਡਿਪਾਰਟਮੈਂਟ ਵੱਲੋਂ ਜਿਹੜੇ ਇੱਕ ਇੰਡਸਟਰੀ ਆ, ਸਤਿਅਮ ਇੰਡਸਟਰੀ, ਇੱਥੋਂ ਨੀਮ ਕੋਟਡ ਜਿਹੜੀ ਹੈ ਯੂਰੀਆ ਦੀਆਂ ਕੁਛ ਇੱਕ ਸੌ ਕਰੀਬ ਇੱਕ ਸੌ ਪੰਜਾਹ ਦੇ ਬੋਰੀਆਂ ਮਿਲੀਆਂ ਸੀ। ਜੋ ਇਹ ਸਤਿਅਮ ਇੰਡਸਟਰੀ ਹੈ, ਜੇ ਇਹ ਕੋਈ ਇੱਕ ਗਮ ਟਾਈਪ ਜਿਹੜੀ ਆ ਉਹ ਤਿਆਰ ਕਰਦੀ ਹੈ, ਜਿਹੜਾ ਫੈਵੀਕੋਲ ਦੇ ਵਿੱਚ ਪੈਂਦੀ ਆ। ਉਹਦੇ ਵਿੱਚ ਜਿਹੜਾ ਨੀਮ ਕੋਟਡ ਯੂਰੀਆ ਜਿਹੜਾ ਇਹ ਯੂਜ਼ ਨਹੀਂ ਕਰ ਸਕਦੇ, ਜਿਸ 'ਤੇ ਇਹ ਆਪਣਾ ਐਗਰੀਕਲਚਰ ਡਿਪਾਰਟਮੈਂਟ ਵੱਲੋਂ ਸਾਨੂੰ ਪਰਚਾ ਰਜਿਸਟਰ ਕਰਨ ਲਈ ਆਇਆ ਸੀ, ਜਿਸ 'ਤੇ ਐਫ I R number ninety one ਜਿਹੜੀ ਆ ਉਹ ਰਜਿਸਟਰ ਕੀਤੀ ਗਈ।
ਪਰ ਕਿਸੇ ਵਿਅਕਤੀ ਦੇ ਉੱਪਰ ਹੋਏ ਪਰਚੇ ਨੂੰ।
ਅਜੇ ਫਿਲਹਾਲ ਤੇ ਜਿਹੜਾ ਇਹ ਇੰਡਸਟਰੀ ਦੇ ਜਿਹੜਾ ਹੈਗੀ ਆ, ਉਹਦੇ ਉੱਤੇ ਕੇਸ ਰਜਿਸਟਰ ਕੀਤਾ। ਜੋ ਵੀ ਇੰਡਸਟਰੀ ਦੇ ਮਾਲਕ ਹੋਣਗੇ, ਜਿਹੜਾ ਇਲੀਗਲੀ ਇਹ ਕੰਮ ਕਰ ਰਹੇ ਸੀ, ਉਹਨਾਂ ਦਾ ਨਾਮਜ਼ਦ ਕੀਤਾ ਜਾਏਗਾ ਨਾਮ।